3000 ਸਕੁਅਰ ਫੁੱਟ ਦੀ ਕੋਠੀ ਹੈ ਜੀ ਇਹ। ਸਾਰੇ ਕਮਰਿਆਂ ਦੇ ਵਿੱਚ ਰਸੋਈ ਤੋਂ ਲਾ ਕੇ ਡਾਊਨ ਸੀਲਿੰਗ ਹੋਈ ਹੈ, ਕਿਤੇ ਵੀ ਪੀਓਪੀ ਨਹੀਂ ਕੀਤੀ। ਇਹਦੇ 'ਚ ਸਾਰੀਆਂ ਜਿਹੜੀਆਂ ਚੁਗਾਠਾਂ ਨੇ ਜੀ, ਵੈਸੇ ਚੁਗਾਠਾਂ ਬਣਵਾ ਕੇ ਨਹੀਂ ਪਾਈਆਂ, ਉਹ ਸਾਰੀਆਂ ਇੱਥੇ ਤਿਆਰ ਕਰਾ ਕੇ ਲੱਕੜ ਦੀਆਂ ਬਣਨੀਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਆਪਾਂ 3000 ਸਕੁਅਰ ਫੁੱਟ ਦਾ ਏਰੀਆ ਦਾ ਨਕਸ਼ਾ। 3000 ਸਕੁਅਰ ਫੁੱਟ ਦੀ ਕੋਠੀ ਹੈ ਜੀ ਇਹ। ਸਾਰੀ ਕੋਠੀ ਦਾ ਡਿਜ਼ਾਈਨ ਦਿਖਾਵਾਂਗੇ ਅੰਦਰ ਤੋਂ, ਬਾਹਰੋਂ ਫਰੰਟ ਐਲੀਵੇਸ਼ਨ ਤੁਸੀਂ ਦੇਖ ਸਕਦੇ ਹੋ। ਪਹਿਲਾਂ ਤੁਹਾਨੂੰ ਦੱਸ ਦਈਏ ਵੀ ਇਸ ਕੋਠੀ ਦੇ ਵਿੱਚ ਕੰਮ ਰਹਿੰਦਾ ਜੀ ਅਜੇ, ਸਿਰਫ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਵਾਂਗੇ। ਇਹਦੇ 'ਚ ਜਿਹੜਾ ਕੰਮ ਹੈ, ਇਹ ਇਕੱਲੀ ਡਾਊਨ ਸੀਲਿੰਗ ਹੋਈ ਹੈ, ਪੀਓਪੀ ਦਾ ਕੰਮ ਚੱਲੀ ਜਾਂਦਾ। ਇੱਧਰੋਂ ਮੇਨ ਐਂਟਰੀ ਹੈ ਕੋਠੀ ਦੀ ਤੇ ਤੁਹਾਨੂੰ ਕੱਲਾ ਕੱਲਾ ਪਲਾਨ ਆ ਜਿਹੜਾ, ਕੱਲੀ ਕੱਲੀ ਚੀਜ਼ ਸਮਝਾਵਾਂਗੇ ਕਿੱਥੇ ਕਿੱਥੇ ਕੀ ਕੀ ਬਣਿਆ ਹੋਇਆ। ਤੁਸੀਂ ਬਾਹਰੋਂ ਫਰੰਟ ਐਲੀਵੇਸ਼ਨ ਦੇਖ ਸਕਦੇ ਹੋ। ਜਿੰਨਾ ਇਹਦੇ 'ਚ ਕੰਮ ਹੋਇਆ ਆਪਾਂ ਉਹ ਵੀ ਦਿਖਾਵਾਂਗੇ ਤੁਹਾਨੂੰ। ਵੈਸੇ ਬਾਲ ਪੱਟੀ ਹੋਈ ਜਾਂਦੀ ਹੈ, ਜਦੋਂ ਸਾਰੀ ਕੋਠੀ ਕੰਪਲੀਟ ਹੋ ਗਈ ਆਪਾਂ ਇਹਦੀ ਦੁਬਾਰਾ ਤੋਂ ਵੀਡੀਓ ਕਰਾਂਗੇ। ਆਹ ਮੇਨ ਐਂਟਰੀ ਹੈ ਜੀ ਇੱਧਰੋਂ। ਉਸ ਤੋਂ ਕੋਠੀ ਦਾ ਪਲਾਨ ਸਮਝਾਉਂਦੇ ਹਾਂ ਤੁਹਾਨੂੰ ਆਪਾਂ। ਆਹ ਲੌਬੀ ਦਾ ਏਰੀਆ ਜੀ, ਬਹੁਤ ਸ਼ੌਕੀਆ ਕੰਮ ਹੋਇਆ ਕੋਠੀ ਦਾ ਜਿੰਨਾ ਵੀ ਹੋਇਆ। ਆਹ ਦੇਖੋ, ਸਾਰੇ ਕਮਰਿਆਂ ਦੇ ਵਿੱਚ ਰਸੋਈ ਤੋਂ ਲਾ ਕੇ ਡਾਊਨ ਸੀਲਿੰਗ ਹੋਈ ਹੈ, ਕਿਤੇ ਵੀ ਪੀਓਪੀ ਨਹੀਂ ਕੀਤੀ। ਤੇ ਜਿਹੜਾ ਇਹਦੇ 'ਚ ਕੰਮ ਹੋਣਾ, ਹੁਣ ਪੱਥਰ ਲੱਗਣਾ, ਕਟਾਈ ਹੋ ਰਹੀ ਹੈ, ਬਾਈ ਹੋਰੀਂ ਮਿੱਟੀ ਕੁੱਟੀ ਜਾਂਦੇ ਆ। ਤੇ ਪੀਓਪੀ ਜਿਹੜੀ ਬਾਹਰੋਂ ਬਾਲ ਪੱਟੀ ਹੋ ਰਹੀ ਹੈ ਜੀ, ਉਹ ਵੀ ਤੁਸੀਂ ਦੇਖ ਰਹੇ ਹੋ ਜਿੰਨੀ ਕੁ ਕੋਠੀ ਨੂੰ ਹੋਈ ਹੋਈ ਹੈ, ਅੰਦਰ ਲਗਭਗ ਹੋ ਗਈ ਇਹ। ਤੇ ਆਪਾਂ ਇੱਥੋਂ ਪਲਾਨ ਸ਼ੁਰੂ ਕਰਦੇ ਹਾਂ। ਲੈਫਟ ਸਾਈਡ ਦੇ ਉੱਤੇ ਕਿਚਨ ਹੈ ਜੀ, ਕਾਫੀ ਖੁੱਲ੍ਹਾ ਬਣਿਆ ਹੋਇਆ। ਤੇ ਆਹ ਇੱਥੇ ਕਾਰਨਰ ਵਿੰਡੋ ਲੱਗੀ ਹੋਈ ਹੈ ਜੀ ਇੱਧਰ, ਆਹ ਦੇਖੋ। ਤੇ ਇਹਦੇ 'ਚ ਸਾਰੀਆਂ ਜਿਹੜੀਆਂ ਚੁਗਾਠਾਂ ਨੇ ਜੀ, ਵੈਸੇ ਚੁਗਾਠਾਂ ਬਣਵਾ ਕੇ ਨਹੀਂ ਪਾਈਆਂ, ਉਹ ਸਾਰੀਆਂ ਇੱਥੇ ਤਿਆਰ ਕਰਾ ਕੇ ਲੱਕੜ ਦੀਆਂ ਬਣਨੀਆਂ ਨੇ। ਤੇ ਸਾਰੀ 'ਚ ਲੱਕੜ ਦਾ ਵੀ ਸਾਗਵਾਨ ਦਾ ਕੰਮ ਹੋਣਾ, ਬਾਈ ਹੋਰਾਂ ਨੇ ਲਿਆਂਦੀ ਪਈ ਹੈ ਸਾਗਵਾਨ ਦੀ ਲੱਕੜ। ਤੇ ਇੱਧਰ ਆ ਗਿਆ ਜੀ ਲੈਫਟ ਰਾਈਟ ਸਾਈਡ ਦੇ ਉੱਤੇ ਡਰਾਇੰਗ ਰੂਮ, ਇਹ ਕਾਫੀ ਖੁੱਲ੍ਹਾ। ਤੇ ਬਾਈ ਡਾਊਨ ਸੀਲਿੰਗ ਦੇ ਬਹੁਤ ਸੋਹਣੇ ਡਿਜ਼ਾਈਨ ਆ, ਉਹ ਸਾਰੇ ਦਿਖਾ ਦਿਓ ਇਕੱਲੇ ਇਕੱਲੇ ਰੂਮ ਦਾ। ਆਹ ਦੇਖੋ ਜੀ, ਡਾਊਨ ਸੀਲਿੰਗ ਦਾ ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਇੱਧਰ ਬਾਹਰ ਵਿੰਡੋ ਰੱਖੀ ਹੋਈ ਹੈ ਡਰਾਇੰਗ ਰੂਮ ਦੇ, ਤੇ ਇੱਧਰ ਮੇਨ ਐਂਟਰੀ ਸੀਗੀ। ਤੇ ਅੱਜ ਤੁਹਾਨੂੰ ਦਿਖਾ ਦਈਏ, ਹੁਣ ਕਿਚਨ ਵੀ ਦਿਖਾਤਾ। ਪਹਿਲਾ ਬੈੱਡਰੂਮ ਹੈ ਜੀ ਜਿਹੜਾ, ਆਹ ਵਾਲਾ ਪਹਿਲਾ ਬੈੱਡਰੂਮ ਹੈ। ਤੇ ਇਹਦੇ ਪਿੱਛੇ ਬਾਈ ਉਹਨਾਂ ਦਾ ਪੁਰਾਣਾ ਘਰ ਹੈ, ਉੱਧਰੋਂ ਐਂਟਰੀ ਰੱਖੀ ਹੋਈ ਹੈ। ਤੇ ਜਿਹੜੀ ਆ ਵਾਸ਼ਰੂਮ ਰੱਖਿਆ ਹੋਇਆ ਜਿਹਦੇ ਚ ਅਟੈਚ, ਇੱਥੇ ਪਾਰਟੀਸ਼ਨ ਕਰਕੇ ਸ਼ੀਸ਼ੇ ਨਾਲ ਇੱਧਰ ਡਰੈਸਿੰਗ ਏਰੀਆ ਆ ਜਾਣਾ, ਇੱਧਰ ਵਾਸ਼ਰੂਮ। ਵਾਸ਼ਰੂਮ ਵੀ ਕਾਫੀ ਖੁੱਲ੍ਹੇ ਆ। ਤੇ ਆ ਜਾਓ। ਤੇ ਜਿਹੜਾ ਆਹ ਏਰੀਆ ਆ ਗਿਆ ਜੀ, ਇੱਥੇ ਜਿਹੜਾ LCD panel ਬਣਨਾ ਗਾ, ਇਸ ਤਰੀਕੇ ਨਾਲ ਪਲਾਨ ਕੀਤਾ ਹੋਇਆ ਸਾਰਾ। ਤੇ ਇੱਧਰ ਪਿੱਛੇ ਹਟਵਾਂ ਵਾਸ਼ ਬੇਸਿਨ ਆ ਜੀ, ਆਹ ਦੇਖੋ, ਇੱਥੇ ਵਾਸ਼ ਬੇਸਿਨ ਲੱਗ ਜਾਣਾ। ਤੇ ਜਿਹੜਾ ਦੂਜਾ ਬੈੱਡਰੂਮ ਆ, ਤੁਹਾਨੂੰ ਉਹ ਵੀ ਦਿਖਾਉਣੇ ਆਪਾਂ। ਆਹ ਆ ਗਿਆ ਜੀ ਦੂਜਾ ਬੈੱਡਰੂਮ ਕੋਠੀ ਦਾ। ਤੇ ਇਹਦੇ 'ਚ ਵੀ ਇੱਕ ਡਰੈਸਿੰਗ ਏਰੀਆ ਤੇ ਵਾਸ਼ਰੂਮ ਅਟੈਚ ਨੇ। ਆਜੋ ਤੁਹਾਨੂੰ ਦਿਖਾਉਣੇ ਇੱਧਰੋਂ। ਤੇ ਵੈਂਟੀਲੇਸ਼ਨ ਦਾ ਪੂਰਾ ਖਿਆਲ ਰੱਖਿਆ ਜੀ। ਤੇ ਪਿੱਛੇ ਸਾਈਡ ਤੇ ਜਗ੍ਹਾ ਛੱਡ ਕੇ ਕੋਠੀ ਬਣਾਈ ਹੋਈ ਹੈ। ਇੱਧਰਲੇ ਪਾਸੇ ਪੋਰਚ ਆ ਗਿਆ ਬਾਈ, ਪੋਰਚ ਇੱਧਰ ਦੀ ਦਿਖਾ ਦਿਓ। ਵੈਸੇ ਬਾਹਰੋਂ ਵੀ ਸ਼ਾਟ ਲਾ ਦਿਓ ਇੱਕ ਨਾਲ। ਆਹ ਪੋਰਚ ਆ ਗਿਆ ਜੀ, ਇਹ ਵੀ ਕਾਫੀ ਖੁੱਲ੍ਹਾ ਹੈ। ਟੋਟਲ ਮੰਨ ਕੇ ਚੱਲੋ ਵੀ 2000 ਏਰੀਆ ਥੱਲੇ ਹੈ ਜੀ, 1000 1100 ਉੱਪਰ ਹੈ, 3000 3100 ਏਰੀਆ ਦੀ ਕੋਠੀ ਆ। ਤੇ ਆਪਾਂ ਤੁਹਾਨੂੰ ਉੱਪਰ ਵਾਲਾ ਪੋਰਸ਼ਨ ਦਿਖਾਉਂਦੇ ਆ। ਥੱਲੋਂ ਬਾਈ ਦੁਬਾਰਾ ਘੁਮਾ ਕੇ ਦਿਖਾ ਦਿਓ ਐ। ਇੱਧਰੋਂ ਡਰਾਇੰਗ ਰੂਮ ਤੋਂ ਸ਼ੁਰੂ ਕਰ ਦਿਓ।
ਡਰਾਇੰਗ ਰੂਮ, ਇੱਕ ਬੈੱਡਰੂਮ ਆ ਗਿਆ ਜੀ, ਜਿਹੜੇ ਨਾਲ ਵਾਸ਼ਰੂਮ ਅਟੈਚ ਤੁਹਾਨੂੰ ਹੁਣ ਦਿਖਾਇਆ ਹੈਗਾ। ਆਹ ਵਾਸ਼ ਬੇਸਿਨ ਦਾ ਏਰੀਆ ਆ ਗਿਆ, ਆਹ LCD panel ਦਾ ਏਰੀਆ ਆ ਗਿਆ, ਇੱਧਰ ਬੈੱਡਰੂਮ ਆ ਗਿਆ ਇੱਕ, ਇਹਦੇ 'ਚ ਵਾਸ਼ਰੂਮ ਅਟੈਚ ਹੈ, ਡਰੈਸਿੰਗ ਏਰੀਆ ਅਟੈਚ ਨੇ ਤੇ ਇੱਧਰ ਕਿਚਨ ਆ ਗਿਆ ਜੀ। ਤੇ ਆਪਾਂ ਉੱਪਰ ਵਾਲਾ ਪਲਾਨ ਤੁਹਾਨੂੰ ਦਿਖਾਉਣੇ ਆ ਜਾਓ। ਤੇ ਦੋਸਤੋ, ਜਿਹੜੇ ਭਰਾ ਨੇ ਇਹ ਡਿਜ਼ਾਈਨ ਕੀਤੀ ਹੈ, ਉਹਨਾਂ ਦਾ ਸਕਰੀਨ ਤੇ ਨੰਬਰ ਹੈ। ਤੁਸੀਂ ਵੀ ਅਗਰ ਆਪਣਾ ਘਰ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਨਕਸ਼ਾ ਬਣਵਾਉਣਾ ਚਾਹੁੰਦੇ ਹੋ, ਤਾਂ ਗੱਲਬਾਤ ਬਾਈ ਉਹਨਾਂ ਨਾਲ ਕਰ ਸਕਦੇ ਹੋ। ਦੋਸਤੋ, ਅਗਰ ਤੁਸੀਂ ਕੋਈ ਡਿਜ਼ਾਈਨ ਕਰਵਾਉਣਾ ਹੋਵੇ, ਘਰ ਦਾ ਨਕਸ਼ਾ ਬਣਾਉਣਾ ਹੋਵੇ, ਆਪਾਂ ਤੁਹਾਨੂੰ ਦੱਸ ਦਈਏ ਵੀ ਤੁਸੀਂ ਜਦੋਂ ਬਾਈ ਉਹਨਾਂ ਨਾਲ ਕੰਟੈਕਟ ਕਰੋਗੇ ਨੰਬਰ ਦੇ ਉੱਤੇ, ਜਿਹੜਾ ਨੰਬਰ ਦਿੱਤਾ ਹੈ, ਤੇ ਤੁਸੀਂ ਆਪਣੇ ਜਿਹੜਾ ਪਲਾਟ ਦਾ ਏਰੀਆ ਹੋਊਗਾ ਉਹ ਦੱਸ ਦੇਣਾ ਵੀ ਇੰਨਾ ਚੌੜਾ ਜੀ, ਇੰਨਾ ਲੰਮਾ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਡਰਾਇੰਗ ਬਣਾ ਕੇ ਭੇਜ ਦੇਣਗੇ ਭਰਾ ਹੋਰੀਂ। ਤੇ ਬਾਅਦ ਦੇ ਵਿੱਚ ਜਦੋਂ ਤੁਸੀਂ ਡਰਾਇੰਗ ਪਾਸ ਕਰਤੀ ਵੀ ਕਿੱਥੇ ਕੀ ਚਾਹੀਦਾ ਤੁਹਾਨੂੰ, ਕਿੱਥੇ ਬੈੱਡਰੂਮ ਚਾਹੀਦਾ, ਕਿੰਨੇ ਬੈੱਡਰੂਮ ਚਾਹੀਦੇ ਆ, ਉਸ ਤੋਂ ਬਾਅਦ ਜੀ ਤੁਹਾਨੂੰ ਭੇਜਣਗੇ ਜਿਹੜਾ ਐਲੀਵੇਸ਼ਨ ਹੈ ਜੀ। ਐਲੀਵੇਸ਼ਨ ਦਾ ਵੀ ਕਹਿਣ ਦਾ ਮਤਲਬ ਸਾਰੀ ਕੰਪਲੀਟ ਫਾਈਲ ਤੁਹਾਡੇ ਕੋਲ ਪਹੁੰਚਦੀ ਵੀ ਹੋ ਜਾਊਗੀ। ਅਗਰ ਤੁਸੀਂ ਨਹੀਂ ਆ ਸਕਦੇ, ਸਿਰਫ ਤੁਸੀਂ ਪਲਾਟ ਦਾ ਏਰੀਆ ਦੱਸਣਾ ਤੇ ਬਾਈ ਹੋਰਾਂ ਨਾਲ ਰੇਟ ਡਿਸਕਸ ਕਰਨਾ। ਤੇ ਆਜੋ ਜੀ, ਤੁਹਾਨੂੰ ਇਹ ਪਲਾਨ ਸਮਝਾ ਰਹੇ ਹਾਂ। ਤੇ ਇੱਧਰਲੇ ਪਾਸੇ ਆ ਬਾਈ, ਪਹਿਲਾਂ ਪੂਜਾ ਰੂਮ ਦਿਖਾ ਦਈਏ ਉੱਪਰ ਵਾਲੇ ਪੋਰਸ਼ਨ ਦੇ ਉੱਤੇ। ਆਹ ਪੂਜਾ ਰੂਮ ਹੈ ਤੇ ਪਲਾਨ ਦੇਖੀ ਜਾਓ ਸਾਰੇ ਭਰਾ, ਬਹੁਤ ਸੋਹਣਾ ਪਲਾਨ ਆ। ਤੇ ਬਾਹਰਲੇ ਪਾਸੇ ਜਾਲੀਆਂ ਵਗੈਰਾ ਲੱਗੀਆਂ ਨੇ, ਕਾਫੀ ਖੁੱਲ੍ਹੇ ਏਰੀਏ ਦੀ ਕੋਠੀ ਹੈ, ਦੋ ਪਾਸੇ ਫਰੰਟ ਹੈ ਜੀ, ਇੱਧਰ ਵੀ ਤੇ ਇੱਧਰ ਵੀ। ਆਹ ਬਰਾਂਡੇ ਦਾ ਏਰੀਆ ਆ ਗਿਆ ਜੀ, ਵੀ ਦਿਖਾ ਦਿਓ ਬਾਈ, ਬੈੱਡਰੂਮ ਵੀ ਦਿਖਾਵਾਂਗੇ ਨਾਲ। ਆਹ ਦੇਖੋ, ਬਰਾਂਡੇ ਦਾ ਏਰੀਆ ਆ ਗਿਆ ਤੇ ਇੱਧਰ ਤੱਕ ਆ ਗਿਆ ਜੀ, ਖੁੱਲ੍ਹਾ ਗਾ ਵੀ। ਤੇ ਉੱਪਰ ਵੀ ਕਾਫੀ ਜਗ੍ਹਾ ਹੈਗੀ, ਕਿਉਂਕਿ ਏਰੀਆ ਥੱਲੇ ਥੱਲੇ 2000 2100 ਦੇ ਲਗਭਗ ਹੈਗਾ ਗਾ। ਆ ਜਾਓ ਬਾਈ, ਇੱਥੇ ਵੀ ਬਾਈ ਵਾਸ਼ ਬੇਸਿਨ ਵਾਸਤੇ ਜਗ੍ਹਾ ਦਿੱਤੀ ਹੈ ਜਿਹੜੀ ਕਿ ਥੱਲੇ ਸੀਗੀ। ਤੇ ਇੱਧਰ ਆ ਗਿਆ ਜੀ ਵੱਡਾ ਇੱਕ ਬੈੱਡਰੂਮ, ਕਾਫੀ ਕਾਫੀ ਵੱਡਾ ਬੈੱਡਰੂਮ ਹੈ ਇਹ। ਤੇ ਇਹਦੇ 'ਚ ਜਿਹੜਾ ਅਟੈਚ ਕੀਤਾ ਹੋਇਆ ਵਾਸ਼ਰੂਮ ਤੇ ਡਰੈਸਿੰਗ ਏਰੀਆ, ਇਹਦੇ 'ਚ ਵੀ ਇੱਕ ਸ਼ੀਸ਼ੇ ਨਾਲ ਪਾਰਟੀਸ਼ਨ ਹੋਣੀ ਹੈ, ਕੋਈ ਕੰਧ ਨਹੀਂ ਲਾਈ ਹੋਈ। ਤੇ ਪਿੱਛੇ ਵਾਸ਼ਰੂਮ ਹੈ ਤੇ ਇੱਧਰ ਡਰੈਸਿੰਗ ਹੋ ਗਿਆ ਜੀ। ਤੇ ਕਿਵੇਂ ਲੱਗਾ ਤੁਹਾਨੂੰ ਡਿਜ਼ਾਈਨ ਇਹ ਦੱਸਣਾ ਜ਼ਰੂਰ ਬਾਈ। ਨਵੀਆਂ ਬਣਦੀਆਂ ਕੋਠੀਆਂ ਦੇ ਡਿਜ਼ਾਈਨ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਆਉਂਦੇ ਹਾਂ, ਲੈ ਕੇ ਆਉਂਦੇ ਰਵਾਂਗੇ। ਵੀਡੀਓ ਨੂੰ ਸ਼ੇਅਰ ਕਰਨਾ, ਆਪਣੇ ਫੇਸਬੁੱਕ ਪੇਜ ਤੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਜੀ ਜ਼ਰੂਰ ਫੋਲੋ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।